ਦੇਖੋ, ਮੇਨ ਕਾਰਨ ਲੋਕਾਂ ਦਾ ਧਿਆਨ ਨਾ ਦੇਣਾ ਕੰਮ ਦੇ ਪ੍ਰਤੀ। ਉਹ ਜਦ ਚੀਜ਼ ਚੱਲਦੀ, ਆਪਣੇ ਵਰਗੇ ਸਾਰੇ ਕਹਿੰਦੇ ਨੇ ਚੱਲ ਠੀਕ ਆ ਯਾਰ, ਚੱਲਦਾ ਵਾ, ਅਸੀਂ ਫਿਊਜ਼ ਲਗਵਾ ਲਿਆ ਸੀ। ਇਸ ਚੀਜ਼ ਦਾ ਬਹੁਤ ਮੇਨ ਰੀਜ਼ਨ ਆ, ਲਗਾਇਆ ਤਾਂ ਉਹਦੀ ਸੇਮ ਕਪੈਸਿਟੀ ਦਾ ਹੈ ਨਹੀਂ, ਇਸ ਕਰਕੇ ਉਹ ਵਾਇਰ ਓਵਰਹੀਟ ਹੋ ਕੇ ਕਈ ਵਾਰ ਉਸ ਚੀਜ਼ ਨੂੰ ਅੱਗ ਪੈ ਜਾਂਦੀ ਹੈ। ਲਿਮਟ ਤੋਂ ਬਾਹਰ ਫਿਊਜ਼, ਗੱਲ ਲਾਸਟ ਫਿਰ ਉੱਥੇ ਹੀ ਆਈ ਜਾਂਦੀ ਹੈ ਆਪਣੇ ਘੁੰਮ ਕੇ ਵੀ ਫਿਊਜ਼ ਦੇ ਉੱਤੇ ਗੇਮ ਆ। ਆਪਾਂ ਮੂਹਰੇ ਹੈਡਲਾਈਟ, ਬੱਲਬ, ਐਂਪ ਕਿਸ ਬੇਸ ਤੇ ਲਾ ਰਹੇ ਹਾਂ, ਕਿੰਨੀ ਕਪੈਸਿਟੀ ਦੇ ਲਾ ਰਹੇ ਹਾਂ, ਇਸ ਚੀਜ਼ ਦਾ ਟੈਕਨੀਸ਼ੀਅਨ ਤੇ ਜ਼ਿਆਦਾ ਡਿਪੈਂਡ ਹੋ ਜਾਂਦਾ ਵਾ ਵੀ ਟੈਕਨੀਸ਼ੀਅਨ ਕੀ ਕਰ ਰਿਹਾ।
ਕੀ ਕੰਮ ਕਰਦੇ ਹੋ ਜਾਂ ਕਿਹੜੇ ਪਾਰਟਸ ਦਾ ਕੰਮ ਕਰਦੇ?
ਮੇਰਾ auto electrician, car A C repair ਦਾ SAMRALA ਸ਼ਹਿਰ 'ਚ ਕੰਮ ਆ।
ਔਰ ਅੱਜ ਕੱਲ੍ਹ ਦੇਖਿਆ ਜਾਂਦਾ, ਬਹੁਤ ਸਾਰੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਕਿ ਚੱਲਦੀ ਕਾਰ ਜਾਂ ਖੜੀ ਕਾਰ ਨੂੰ ਅੱਗ ਲੱਗ ਜਾਂਦੀ ਹੈ।
ਹੂੰ
ਕੀ ਕਾਰਨ ਹੈਗਾ ਜੀ ਇਹਦਾ?
ਦੇਖੋ, ਮੇਨ ਕਾਰਨ ਲੋਕਾਂ ਦਾ ਧਿਆਨ ਨਾ ਦੇਣਾ ਕੰਮ ਦੇ ਪ੍ਰਤੀ, ਮਕੈਨਿਕਾਂ ਦਾ। ਇੱਕ ਨਾ ਬਹੁਤ ਛੋਟਾ ਔਰ ਮੇਨ ਪੁਆਇੰਟ ਚੱਲਦਾ ਕਾਰ ਦੇ ਵਿੱਚ, ਕਾਰ ਫਿਊਜ਼ ਦਾ, ਵਾਇਰਿੰਗ ਫਿਊਜ਼ ਦਾ। ਕੀ ਹੁੰਦਾ, ਕਈ ਵਾਰ ਉਹ ਫਿਊਜ਼ ਖਰਾਬ ਹੋ ਜਾਂਦਾ, ਉਹ ਫਟ ਜਾਂਦਾ ਕਹਿ ਸਕਦੇ ਆ ਉਹਨੂੰ ਤੁਸੀਂ, ਉੱਡ ਜਾਂਦਾ ਕਹਿ ਜਾਂਦੇ ਨੇ ਕਈ। ਦੇਖੋ, ਉਹ ਹਰ ਇੱਕ ਲਾਈਨ ਦੇ ਉੱਤੇ, ਅਸੀਂ ਲਾਈਨ ਕਹਿ ਦਿੰਦੇ ਆ ਸਪਲਾਈਆਂ ਨੂੰ, ਹਰ ਇੱਕ ਲਾਈਨ ਦੇ ਉੱਤੇ ਅਲੱਗ-ਅਲੱਗ ਐਂਪੀਅਰ ਦੇ ਫਿਊਜ਼ ਲੱਗੇ ਹੁੰਦੇ ਨੇ। ਕੀ ਹੁੰਦਾ, ਮੰਨ ਕੇ ਚਲੋ ਕਿਤੇ ਦਸ ਐਂਪੀਅਰ ਦਾ ਫਿਊਜ਼ ਲੱਗਿਆ ਹੋਇਆ ਵਾ, ਤਾਂ ਟੈਕਨੀਸ਼ੀਅਨ ਕੀ ਕਰਦਾ, ਯਾਰ ਇਹ ਕਿਉਂ ਉੱਡ ਰਿਹਾ? ਦੇਖੋ, ਮੇਨ ਉਹਦਾ ਫੋਕਸ ਨਹੀਂ ਕਰਦੇ ਵੀ ਕਿਸ ਚੀਜ਼ ਕਰਕੇ ਉਹ ਖਰਾਬ ਹੋ ਗਿਆ। ਫੋਕਸ ਮੋਸਟਲੀ ਇਹ ਹੋ ਜਾਂਦਾ ਵੀ ਯਾਰ ਦਸ ਐਂਪੀਅਰ ਦਾ ਉੱਡਿਆ, ਲੈ ਪੰਦਰਾਂ ਦਾ ਲਗਾਤਾ, ਚੱਲ ਗਿਆ। ਉਹ ਕਈ ਵਾਰ ਕੁਝ ਦਿਨ ਚੱਲਦਾ, ਕੁਝ ਦਿਨ ਚੱਲਣ ਤੋਂ ਬਾਅਦ ਸਪਾਰਕਿੰਗ ਫਿਰ ਪੈਂਦੀ ਹੈ, ਜਦ ਵੱਧ ਜਾਂਦੀ ਆ ਤਾਂ ਉਹ ਉੱਡ ਜਾਂਦਾ। ਜਾਂ ਕਈ ਇੰਜਨ ਮਕੈਨਿਕਾਂ ਕੋਲ ਇਹ ਚੀਜ਼ ਨਹੀਂ ਹੁੰਦੀ, ਉਹ ਕੀ ਕਰਦੇ ਨੇ, ਇੱਕ ਟਾਈਮ ਲਈ ਉਹ ਕਹਿ ਦਿੰਦੇ ਨੇ ਵੀਰ ਜੀ ਲਗਵਾ ਲਿਓ ਤੁਸੀਂ, ਅਸੀਂ ਆਹ ਤਾਰ ਲਗਾਤੀ, ਵਾਇਰ ਲਗਾਤੀ ਕੋਪਰ ਦੀ ਤੇ ਇੰਸਟਾਲ ਕਰਤਾ, ਲਗਾਤਾ। ਉਹ ਜਦ ਚੀਜ਼ ਚੱਲਦੀ, ਆਪਣੇ ਵਰਗੇ ਸਾਰੇ ਕਹਿੰਦੇ ਨੇ ਚੱਲ ਠੀਕ ਆ ਯਾਰ, ਚੱਲਦਾ ਵਾ, ਅਸੀਂ ਫਿਊਜ਼ ਲਗਵਾ ਲਿਆ ਸੀ। ਇਸ ਚੀਜ਼ ਦਾ ਬਹੁਤ ਮੇਨ ਰੀਜ਼ਨ ਆ, ਲਗਾਇਆ ਤਾਂ ਉਹਦੀ ਸੇਮ ਕਪੈਸਿਟੀ ਦਾ ਹੈ ਨਹੀਂ, ਇਸ ਕਰਕੇ ਉਹ ਵਾਇਰ ਓਵਰਹੀਟ ਹੋ ਕੇ ਕਈ ਵਾਰ ਉਸ ਚੀਜ਼ ਨੂੰ ਅੱਗ ਪੈ ਜਾਂਦੀ ਹੈ, ਕਿਉਂਕਿ ਅੰਦਰ ਭੂਰਾ ਹੁੰਦਾ, ਕੰਬਲ ਹੁੰਦਾ ਜਿਹੜਾ, ਉਹ ਇੱਕ ਬਹੁਤ ਛੇਤੀ ਅੱਗ ਫੜਨ ਵਾਲੀ ਚੀਜ਼ ਹੈ। ਦੇਖੋ, ਉਹਨੇ ਹੀਟ ਲਗਾਇਆ ਤਾਂ ਕੰਪਨੀਆਂ ਨੇ ਹੀਟ ਵਾਸਤੇ ਹੁੰਦਾ ਵੀ ਬਾਹਰੋਂ ਬਾਡੀ ਦੇ ਅੰਦਰ ਹੀਟ ਘੱਟ ਤੋਂ ਘੱਟ ਆਵੇ ਉਸ ਚੀਜ਼ ਨੂੰ, ਬਟ ਉਹ ਜਦੋਂ ਉਸ ਚੀਜ਼ ਨੂੰ ਅੱਗ ਪੈ ਜਾਂਦੀ ਹੈ ਤਾਂ ਇਦਾਂ ਵਾਇਰ ਨਾਲ ਹੀਟ ਹੋ ਕੇ ਉਸ ਚੀਜ਼ ਨੂੰ ਪ੍ਰੋਬਲਮ ਆ ਜਾਂਦੀ ਹੈ ਔਰ ਅੱਗ ਦੇ ਕਾਰਨ ਜ਼ਿਆਦਾ ਬਣ ਜਾਂਦਾ ਹੈ।
ਅੱਜ ਕੱਲ੍ਹ ਦੇਖਿਆ ਜਾਂਦਾ ਵੀ ਕੋਈ ਵੀ ਬੰਦਾ ਨਵੀਂ ਕਾਰ ਜਾਂ ਪੁਰਾਣੀ ਕਾਰ ਖਰੀਦਦਾ ਤਾਂ ਉਹਦੇ ਵਿੱਚ ਕੀ ਨਵਾਂ ਇੰਟੀਰੀਅਰ ਜਾਂ ਡੈਕੋਰੇਸ਼ਨ, ਮੋਡੀਫਿਕੇਸ਼ਨ, ਨਵੀਆਂ ਲਾਈਟਾਂ ਲਗਾਉਂਦੇ ਨੇ।
ਹੂੰ
ਕੀ ਜਿਹੜੀਆਂ ਇਹ ਲਾਈਟ ਸਿਸਟਮ ਵਗੈਰਾ ਜਾਂ ਸਟੀਰੀਓ ਵਗੈਰਾ ਲਗਾਉਂਦੇ ਆਪਾਂ, ਕੀ ਇਹ ਸਾਡੇ ਲਈ ਯੂਜ਼ਫੁਲ ਹੈਗਾ?
ਦੇਖੋ ਸਰ, ਯੂਜ਼ਫੁਲ ਵਾਲਾ ਲਫ਼ਜ਼ ਜਿਹੜਾ ਆਪਾਂ ਉਹ ਬਹੁਤ ਘੱਟ ਵਰਤ ਸਕਦੇ ਹਾਂ, ਕਿਉਂਕਿ ਇੱਕ ਇੰਜੀਨੀਅਰਿੰਗ ਦੀ ਡਿਗਰੀ ਨਾਲ ਜਿਸਨੇ ਕੰਮ ਕੀਤਾ ਹੁੰਦਾ ਵਾ, ਉਹ ਬਹੁਤ ਸੋਚ ਸਮਝ ਕੇ ਹੁੰਦਾ।
ਹੂੰ ਹੂੰ
ਮੰਨ ਕੇ ਚੱਲੋ ਇੱਕ ਲਿਮਟ ਤੋਂ ਬਾਹਰ ਫਿਊਜ਼, ਗੱਲ ਲਾਸਟ ਫਿਰ ਉੱਥੇ ਆਈ ਜਾਂਦੀ ਹੈ ਆਪਣੇ ਘੁੰਮ ਕੇ ਵੀ ਫਿਊਜ਼ ਦੇ ਉੱਤੇ ਗੇਮ ਆ।
ਹੂੰ ਹੂੰ
ਆਪਾਂ ਮੂਹਰੇ ਹੈਡਲਾਈਟ, ਬੱਲਬ, ਐਂਪ ਕਿਸ ਬੇਸ ਤੇ ਲਾ ਰਹੇ ਹਾਂ, ਕਿੰਨੀ ਕਪੈਸਿਟੀ ਤੇ ਲਾ ਰਹੇ ਹਾਂ, ਇਸ ਚੀਜ਼ ਦਾ ਟੈਕਨੀਸ਼ੀਅਨ ਤੇ ਜ਼ਿਆਦਾ ਡਿਪੈਂਡ ਹੋ ਜਾਂਦਾ ਵਾ ਵੀ ਟੈਕਨੀਸ਼ੀਅਨ ਕੀ ਕਰ ਰਿਹਾ।
ਮੇਰੇ ਕਹਿਣ ਦਾ ਕਾਰਨ ਇਹ, ਪੁੱਛਣ ਦਾ ਕਾਰਨ ਇਹ ਆ ਵੀ ਜਿਹੜੀਆਂ ਨਵਾਂ ਆਪਾਂ ਮੰਨ ਲਓ ਸਟੀਰੀਓ ਲਗਾਉਂਦੇ ਆ, ਠੀਕ ਹੈ ਜੀ, ਉਹਦੇ ਨਾਲ ਵਾਇਰਿੰਗ ਦੇ ਵਿੱਚ ਵੀ ਛੇੜਛਾੜ ਹੁੰਦੀ ਆ, ਵਾਇਰਿੰਗ ਦੇ ਵਿੱਚ ਕੱਟ ਲੱਗਦੇ ਆ।
ਹੂੰ ਹਾਂ, ਦੇਖੋ, ਕੱਟਣਾ ਨਾਲ ਇਸ ਚੀਜ਼ ਦੇ ਚਾਂਸ ਵੱਧ ਜਾਂਦੇ ਨੇ, ਕਿਉਂਕਿ ਕੱਟ ਕੇ ਜਿਹੜੀ ਅਸੀਂ ਇੰਸਟਾ ਸਿਰ ਉੱਪਰ ਲਾਉਂਦੇ ਆ, ਪੇਸਟ ਕਰਦੇ ਆ, ਟੇਪ ਲਗਾਉਂਦੇ ਆ, ਉਹ ਨਹੀਂ ਪ੍ਰੋਪਰ ਤਰੀਕੇ ਨਾਲ ਨਹੀਂ ਲੱਗਦੀ, ਔਰ ਜੁਆਇੰਟ ਦੇ ਵਿੱਚ ਢਿੱਲ ਰਹਿਣ ਨਾਲ ਸਪਾਰਕਿੰਗ ਵਗੈਰਾ ਕਈ ਵਾਰ ਉੱਤੋਂ ਵਾਇਰ ਓਵਰਹੀਟ ਹੋਣ ਲੱਗ ਜਾਂਦੀ।
ਹੂੰ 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 ਹੂੰ
ਯਾਨੀ ਇਹ ਚੀਜ਼ਾਂ ਦਾ ਉਹਦੇ ਜੁਆਇੰਟ ਆਉਂਦੇ ਨੇ, ਗ੍ਰਿਪ ਆਉਂਦੇ ਨੇ, ਗੱਲ ਟੈਕਨੀਸ਼ੀਅਨ ਦੇ ਉੱਤੇ ਡਿਪੈਂਡ, ਮਕੈਨਿਕ ਦੇ ਉੱਤੇ ਡਿਪੈਂਡ ਆ ਤੁਹਾਨੂੰ ਕਿੱਦਾਂ ਦਾ ਤੁਸੀਂ ਚੂਜ਼ ਕੀਤਾ ਵਾ, ਕਿੱਦਾਂ ਦਾ ਉਹ ਤੁਹਾਡਾ ਕੰਮ ਕਰ ਰਿਹਾ।
ਓਕੇ, ਇਹ ਮੰਨ ਲਓ ਆਪਾਂ ਇਹਦਾ ਕਾਰਨ ਸਰਵਿਸ ਦਾ ਵੀ ਹੋ ਸਕਦਾ, ਲੇਟ ਸਰਵਿਸ ਕਰਾਉਣਾ ਜਾਂ ਕੰਪਨੀ ਤੋਂ ਸਰਵਿਸ ਨਾ ਕਰਾਉਣਾ, ਬਾਹਰੋਂ ਕਰਾਉਣਾ, ਕੀ ਇਹਦਾ ਕਾਰਨ ਹੋ ਸਕਦਾ?
ਹਾਂ, ਦੇਖੋ, ਜੇ ਇਹਦੇ ਵਿੱਚ ਇਹ ਹੋ ਜਾਂਦਾ, ਜਦੋਂ ਸਰਵਿਸ ਕਰਾਉਂਦੇ ਆ ਤਾਂ ਇਹਦੇ ਵਿੱਚ ਗਰਮੀਆਂ ਦੇ ਦਿਨਾਂ ਦੇ ਵਿੱਚ ਮੋਸਟਲੀ ਟੈਂਪਰੇਚਰ, ਦੇਖੋ ਆਊਟਸਾਈਡ ਟੈਂਪਰੇਚਰ, ਬਾਹਰਲਾ ਟੈਂਪਰੇਚਰ ਬਹੁਤ ਜ਼ਿਆਦਾ ਹੁੰਦਾ, ਤੁਹਾਡੇ ਕੂਲੈਂਟ ਦਾ ਟੈਂਪਰੇਚਰ ਕੀ ਰਹਿੰਦਾ ਵਾ।
ਹੂੰ ਹੂੰ ਹੂੰ
ਦੇਖੋ, ਪਾਣੀ ਤੁਹਾਨੂੰ ਰੂਟੀਨ 'ਚ ਚੈੱਕਅਪ ਕਰਨਾ ਪੈਣਾ ਵਾ। ਜਿਸ ਦਿਨ ਤੁਸੀਂ ਮੰਨ ਲਓ ਗੱਡੀ ਰੋਜ਼ ਚਲਾਉਂਦੇ ਹੋ ਤਾਂ ਹਰ ਰੋਜ਼ ਤੁਸੀਂ ਪਾਣੀ ਚੈੱਕ ਕਰਕੇ ਮਾਰਨਿੰਗ ਚਲਾਓਗੇ ਤਾਂ ਤੁਹਾਨੂੰ ਇਸ ਪ੍ਰੋਬਲਮ ਦੀ ਘੱਟ ਪ੍ਰੋਬਲਮ ਆਊਗੀ।
ਹੂੰ
ਠੀਕ ਹੈ ਜੀ, ਤੁਹਾਨੂੰ ਪਾਣੀ ਦੇਖਣਾ ਪੈਣਾ ਕਿਤੋਂ ਪਾਈਪ ਤਾਂ ਨਹੀਂ ਲੀਕ ਹੋ ਰਹੀ, ਕੁਝ ਨਹੀਂ। ਇਹ ਤਾਂ ਨਿਗਾਹਦਾਨੀ ਹਰ ਇੱਕ ਚੀਜ਼ ਦੀ ਕਿਤੇ ਨਾ ਕਿਤੇ ਤੁਹਾਨੂੰ ਹਫ਼ਤੇ ਬਾਅਦ ਵੀ ਤੁਸੀਂ ਆਪ ਕਰ ਸਕਦੇ ਹੋ।
ਮੰਨ ਲਓ ਗੱਡੀ ਨੂੰ, ਚੱਲਦੀ ਗੱਡੀ ਨੂੰ ਅੱਗ ਲੱਗ ਜਾਂਦੀ ਹੈ ਔਰ ਵਿੱਚ ਪਰਿਵਾਰਕ ਮੈਂਬਰ ਬੈਠੇ ਨੇ, ਤਾਂ ਉਹਦੇ ਵਿੱਚ ਸੇਫਟੀ ਲਈ ਕਿਹੜੀਆਂ ਕਿਹੜੀਆਂ ਚੀਜ਼ਾਂ ਗੱਡੀ ਦੇ ਵਿੱਚ ਰੱਖ ਸਕਦੇ ਹੋ, ਕਿਵੇਂ ਬਚਿਆ ਜਾ ਸਕਦਾ ਇਸ ਅੱਗ ਤੋਂ?
ਹੂੰ ਸੇਫਟੀ ਲਈ ਪਹਿਲਾਂ ਤਾਂ ਤੁਹਾਡੀ ਅਵੇਅਰਨੈਸ ਆ, ਤੁਸੀਂ ਗੱਡੀ ਦੇ ਵਿੱਚ ਕਿੱਦਾਂ ਦਾ ਕੰਮ ਕਰਵਾਇਆ ਵਾ, ਕੀ ਨਹੀਂ ਕਰਵਾਇਆ, ਕੀ ਤੁਸੀਂ ਅੰਦਰ ਯੂਜ਼ ਕਰਦੇ ਹੋ ਬੈਠ ਕੇ, ਕੀ ਨਹੀਂ ਕਰਦੇ।
ਹੂੰ ਹੂੰ
ਦੂਸਰਾ ਨੰਬਰ, ਤੁਸੀਂ ਫਾਇਰ ਰੱਖੋ, ਫਾਇਰ ਰੱਖੋ।
ਹੂੰ ਹੂੰ ਅੱਗ ਬੁਝਾਊ ਯੰਤਰ।
ਠੀਕ ਹੈ ਜੀ, ਅੱਜ ਕੱਲ੍ਹ ਕੇਨ ਮਿਲਦੇ ਨੇ ਗੱਡੀਆਂ ਵਾਸਤੇ। ਹਾਂ, ਅੱਗ ਬੁਝਾਊ ਯੰਤਰ ਜਿਹੜੇ ਤੁਹਾਨੂੰ ਅੱਜ ਕੱਲ੍ਹ ਬਾਜ਼ਾਰੋਂ ਮਿਲਦੇ ਨੇ, ਉਹਨਾਂ ਦੀ ਐਕਸਪਾਇਰੀ ਡੇਟ ਹੁੰਦੀ ਹੈ ਬਕਾਇਦਾ।
ਹੂੰ ਹੂੰ
ਉਹ ਚੀਜ਼ ਨੂੰ ਦੇਖ ਕੇ ਚੈੱਕ ਕਰਕੇ ਤੁਸੀਂ ਉਹਨਾਂ ਨੂੰ ਕਾਰਾਂ 'ਚ ਰੱਖੋ ਔਰ ਫਸਟ ਏਡ ਕਿੱਟ ਰੱਖੋ।
ਓਕੇ, ਕਹਿੰਦੇ ਵੀ ਆਪਣੀ ਗੱਡੀ ਦੇ ਵਿੱਚ ਇੱਕ ਹੈਮਰ ਔਰ ਸੀਜ਼ਰ ਜ਼ਰੂਰ ਰੱਖਣਾ ਚਾਹੀਦਾ, ਕੀ ਜ਼ਰੂਰੀ ਹੈ ਜੀ?
ਨਹੀਂ, ਇੰਨਾ ਇਹਨਾਂ ਗੱਲਾਂ ਨੂੰ ਇੰਨਾ ਜ਼ਰੂਰੀ ਨਹੀਂ ਹੈ। ਉਸ ਤੋਂ ਪਹਿਲਾਂ ਤਾਂ ਆਪਾਂ ਇਹ ਅਵੇਅਰਨੈਸ ਰੱਖੀਏ ਵੀ ਇਹ ਜਾਣਕਾਰੀ ਰੱਖੀਏ ਵੀ ਅਸੀਂ ਗੱਡੀ ਨੂੰ ਚਲਾਉਣਾ ਕਿਸ ਤਰੀਕੇ ਨਾਲ ਆ।
ਓਕੇ,
ਮੀਟਰ ਤੇ ਪੂਰਾ ਧਿਆਨ ਰੱਖੋ, ਚਲਦੀ ਗੱਡੀ ਦੇ ਵਿੱਚ ਤੁਹਾਨੂੰ ਕੋਈ ਲਾਈਟ ਇੰਡੀਕੇਸ਼ਨ ਤਾਂ ਨਹੀਂ ਆ ਰਿਹਾ, ਇੰਡੀਕੇਸ਼ਨ ਤਾਂ ਨਹੀਂ ਆ ਰਿਹਾ।
ਇੰਡੀਕੇਟਰ, ਹਾਂਜੀ।
ਅਗਰ ਕੋਈ ਇੰਡੀਕੇਸ਼ਨ ਆ ਰਿਹਾ, ਯੈਲੋ ਕਲਰ ਦਾ ਆ ਰਿਹਾ, ਰੈੱਡ ਕਲਰ ਦਾ ਆ ਰਿਹਾ, ਬਹੁਤ ਇੰਡੀਕੇਸ਼ਨ ਨੇ ਕਾਰ ਦੇ ਵਿੱਚ ਵੀ ਜੇ ਕੋਈ ਆ ਰਿਹਾ ਤਾਂ ਜਦੇ ਨੇੜੇ ਦੇ ਨੇੜੇ ਮਕੈਨਿਕ ਨੂੰ ਉਹਨੂੰ ਚੈੱਕ ਕਰਵਾਓ।
ਕੀ ਗੈਸ ਕਿੱਟ ਜਿਹੜੀ ਹੁੰਦੀ ਹੈ ਆਪਣੀ ਗੱਡੀ ਦੇ ਵਿੱਚ, ਸੀਐਨਜੀ ਗੈਸ ਕਿੱਟ, ਕੀ ਇਹ ਕੰਪਨੀ ਫਿਟਡ ਹੀ ਲਵਾਉਣੀ ਚਾਹੀਦੀ ਹੈ ਜਾਂ ਬਾਹਰੋਂ ਵੀ ਲਗਵਾ ਸਕਦੇ ਹਾਂ?
ਦੇਖੋ, ਲਗਵਾ ਸਕਦੇ ਹੋ ਤੁਸੀਂ, ਲਿਮਟਿਡ ਕੰਪਨੀਆਂ ਤੋਂ ਲਗਵਾ ਸਕਦੇ ਹੋ। ਲਿਮਟਿਡ ਬਾਹਰ ਫਰਮਾਂ ਬਹੁਤ ਪ੍ਰਾਈਵੇਟ ਕੰਮ ਕਰ ਰਹੇ ਨੇ, ਬਹੁਤ ਵਧੀਆ ਬੰਦੇ ਕੰਮ ਕਰ ਰਹੇ ਨੇ।
ਇਹ ਵੀ ਕਾਰਨ ਹੋ ਸਕਦਾ ਜੀ ਅਹ ਗੱਡੀ ਨੂੰ ਅੱਗ ਲੱਗਣ?
ਨਹੀਂ, ਦੇਖੋ, ਇਸ ਚੀਜ਼ ਦਾ ਹਜੇ ਤੱਕ ਤਾਂ ਕੋਈ ਦਿੱਕਤ ਸਾਨੂੰ ਆਈ ਨਹੀਂ, ਨਾ ਫੇਸ ਕੀਤੀ ਹੈ, ਬਟ ਇਦਾਂ ਦੀ ਕੋਈ ਲਾਈਨ ਹੁੰਦੀ ਨਹੀਂ, ਕਿਉਂਕਿ ਟੈਕਨੀਸ਼ੀਅਨ ਜਿਹੜਾ ਫਿੱਟ ਕਰਦਾ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਕਰਦਾ। ਸੀਐਨਜੀ ਤੇ ਬਹੁਤ ਚਾਂਸ ਘੱਟ ਨੇ। ਹਾਂ, ਤੁਸੀਂ ਐਲਪੀਜੀ ਯੂਜ਼ ਕਰਦੇ ਹੋ ਉਹਦੇ ਵਿੱਚ, ਉਹ ਤੁਹਾਡੀ ਗਲਤੀ ਹੈ, ਉਹ ਤੁਸੀਂ ਕਿਉਂ ਕਰ ਰਹੇ ਹੋ। ਉਸ ਚੀਜ਼ ਨਾਲ ਇਸ ਚੀਜ਼ ਦੇ ਚਾਂਸ ਵੱਧਦੇ ਨੇ, ਪਰ ਸੀਐਨਜੀ ਨਾਲ ਬਹੁਤ ਰੀਅਰ ਨੇ ਚਾਂਸ।
ਇਹਨਾਂ ਘਟਨਾਵਾਂ ਤੋਂ ਬਚਣ ਲਈ ਸਭ ਨਾਲੋਂ ਪਹਿਲਾਂ ਉਪਰਾਲਾ ਕੀ ਕਰਨਾ ਚਾਹੀਦਾ?
ਸਭ ਤੋਂ ਪਹਿਲਾਂ ਦੇਖੋ, ਜਿਸ ਮਕੈਨਿਕ ਤੋਂ ਵੀ ਕੰਮ ਕਰਵਾਉਂਦੇ ਹੋ, ਉਸ ਦੇ ਹਿਸਟਰੀ ਚੈੱਕ ਕਰੋ ਵੀ ਉਹ ਕਿੱਦਾਂ ਦਾ ਕੰਮ ਕਰਦਾ, ਕੀ ਕਰ ਰਿਹਾ, ਉਹਦੀ ਮਾਰਕੀਟ ਦੇ ਵਿੱਚ ਦੇਖੋ ਰੈਪੋ ਕੀ ਹੈ।
ਹੂੰ ਹੂੰ।
ਮੇਨ ਇਹੀ ਰੀਜ਼ਨ ਨੇ, ਹੋਰ ਕੁਝ ਨਹੀਂ ਹੋ ਸਕਦਾ। ਔਰ ਟੂ the point, ਜੋ ਤੁਹਾਨੂੰ ਦਿੱਕਤ ਆਉਂਦੀ ਹੈ, ਕੋਈ ਲਾਈਟ ਇੰਡੀਕੇਸ਼ਨ ਹੁੰਦੀ ਹੈ, ਕੋਈ ਆਪਣਾ ਪਰਸਨਲੀ ਕੰਮ ਨਾ ਕਰੋ, ਕਿਸੇ ਟੈਕਨੀਸ਼ੀਅਨ ਤੋਂ ਕਰਵਾਓ ਤਰੀਕੇ ਨਾਲ। ਓਕੇ।